ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਸਿਰ ਤੇ ਖੜੀਆਂ ਨੇ ਔਰ ਪਾਰਟੀਆਂ ਦੇ ਵੱਲੋਂ ਆਪਣੇ ਨੁਮਾਇੰਦੇ, ਆਪਣੇ ਉਮੀਦਵਾਰ ਐਲਾਨਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਭਾਵੇਂ ਕਿ ਜਨਤਕ ਤੌਰ ਤੇ ਨਹੀਂ, ਪਰ ਅੰਦਰ ਖਾਤੇ ਸਭ ਕੁਝ ਕੀਤਾ ਜਾ ਰਿਹਾ, ਹਰ ਇੱਕ ਚੀਜ਼ ਟਟੋਲ ਕੇ ਦੇਖੀ ਜਾ ਰਹੀ ਹੈ, ਲੋਕਾਂ ਦੀ ਨਬਜ਼ ਟਟੋਲ ਕੇ ਦੇਖੀ ਜਾ ਰਹੀ ਹੈ ਕਿ ਆਖਰਕਾਰ ਲੋਕ ਚਾਹੁੰਦੇ ਕੀ ਨੇ, ਔਰ congress ਪਾਰਟੀ ਉਸ ਦੇ ਵਿੱਚ ਮੂਹਰੀ ਹੋਈ ਨਜ਼ਰ ਆ ਰਹੀ ਹੈ। ਖਾਸ ਕਰਕੇ congress ਪਾਰਟੀ ਨੇ ਪੰਜਾਬ ਦੇ ਅੰਦਰ ਜ਼ਰੂਰ ਵਹੀਰਾਂ ਘੱਤ ਲਈਆਂ ਨੇ ਔਰ ਪੰਜਾਬ ਦੀ congress ਜਿਹਨੇ ਇਹ ਦਾਅਵਾ ਕੀਤਾ ਸੀ ਕਿ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟ ਤੋਂ ਇਕੱਲਿਆਂ ਲੜਿਆ ਜਾਵੇਗਾ, aam admi party ਨਾਲ ਕੋਈ ਗੱਠਜੋੜ ਨਹੀਂ ਹੋਵੇਗਾ, ਉਹਨਾਂ ਦੇ ਵੱਲੋਂ ਹੌਲੀ-ਹੌਲੀ ਕਰਕੇ ਆਪਣੇ ਉਮੀਦਵਾਰਾਂ ਦੀ ਸੂਚੀ ਤਿਆਰ ਕੀਤੀ ਜਾ ਰਹੀ ਹੈ। ਭਾਵੇਂ ਕਿ ਨੈਸ਼ਨਲ ਪੱਧਰ ਦੇ ਉੱਤੇ, ਰਾਸ਼ਟਰੀ ਪੱਧਰ ਦੇ ਉੱਤੇ congress ਪਾਰਟੀ ਥੋੜ੍ਹੀ ਅੱਗੇ ਚੱਲਦੀ ਪਈ ਹੈ, ਪਰ ਦੂਜੇ ਪਾਸੇ ਪੰਜਾਬ ਦੇ ਅੰਦਰ ਜਿਹੜੀ congress ਪਾਰਟੀ ਹੈਗੀ ਹੈ, ਉਸ congress ਪਾਰਟੀ ਵੱਲੋਂ, punjab congress ਦੇ ਵੱਲੋਂ ਇੱਕ ਨਾਮ ਪੇਸ਼ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜਲੰਧਰ ਲੋਕ ਸਭਾ ਹਲਕਾ ਜਿਹੜਾ ਹੈਗਾ, ਉਸ ਤੋਂ charanjit singh channi, ਸਾਬਕਾ ਮੁੱਖ ਮੰਤਰੀ, ਚੋਣ ਲੜ ਸਕਦੇ ਨੇ। congress ਦੇ ਉਮੀਦਵਾਰ charanjit singh channi ਹੋ ਸਕਦੇ ਨੇ। ਇਹ ਖਬਰ ਅਚਾਨਕ ਫੈਲਦੀ ਨਜ਼ਰ ਆਉਣ ਲੱਗੀ ਹੈ। charanjit singh channi ਜਿਹੜੇ ਚਮਕੌਰ ਸਾਹਿਬ ਤੋਂ ਵਿਧਾਨ ਸਭਾ ਦੀ ਇਲੈਕਸ਼ਨ ਲੜ ਹਟੇ ਨੇ, ਸਾਬਕਾ ਸੀਐਮ ਰਹਿ ਚੁੱਕੇ ਨੇ ਪੰਜਾਬ ਦੇ charanjit singh channi, ਤੇ ਉਹੀ charanjit singh channi ਜਲੰਧਰ ਤੋਂ ਲੋਕ ਸਭਾ ਦੀ ਚੋਣ ਲੜਨਗੇ, ਇਸ ਬਾਰੇ ਚਰਚਾ ਜਿਹੜੀ ਹੈ ਉਹ ਚੱਲਦੀ ਪਈ ਹੈ। ਫਿਲਹਾਲ ਜਲੰਧਰ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਕਾਫੀ ਵੱਡੇ ਸਮੇਂ ਤੋਂ, ਕਾਫੀ ਲੰਮੇ ਸਮੇਂ ਤੋਂ ਜਿਹੜੀ ਹੈ ਉਹ congress ਦੇ ਕੋਲ ਸੀ। ਹਾਲਾਂਕਿ ਲੰਘੀਆਂ ਜ਼ਿਮਨੀ ਚੋਣਾਂ ਦੌਰਾਨ aam admi party ਦੇ ਸੁਸ਼ੀਲ ਕੁਮਾਰ ਰਿੰਕੂ ਇਸ ਉੱਤੇ ਜਿੱਤ ਹਾਸਲ ਕਰਦੇ ਨੇ, ਪਰ ਉਸ ਤੋਂ ਪਹਿਲਾਂ ਚੌਧਰੀ ਪਰਿਵਾਰ ਯਾਨੀ ਕਿ ਚੌਧਰੀ ਸੰਤੋਖ ਸਿੰਘ ਦੇ ਕੋਲ ਇਹ ਸੀਟ ਚੱਲਦੀ ਆ ਰਹੀ ਸੀ ਔਰ ਉਸ ਤੋਂ ਬਾਅਦ ਹਰ ਕੋਈ ਇਹੀ ਸੋਚ ਰਿਹਾ ਸੀ ਕਿ ਇਸ ਸੀਟ ਉੱਤੇ ਚੌਧਰੀ ਸੰਤੋਖ ਸਿੰਘ ਤੋਂ ਬਾਅਦ ਉਹਨਾਂ ਦੇ ਧਰਮ ਪਤਨੀ ਕਰਮਜੀਤ ਕੌਰ ਚੌਧਰੀ ਜਿਹੜੇ ਨੇ ਉਹ ਬਿਰਾਜਮਾਨ ਹੋਣਗੇ, ਪਰ ਜ਼ਿਮਨੀ ਚੋਣ ਦੇ ਵਿੱਚ ਤਖਤਾ ਪਲਟ ਹੋ ਗਿਆ ਔਰ ਉਸ ਤੋਂ ਬਾਅਦ ਹੁਣ ਦੇ ਹਾਲਾਤ ਜੇ ਦੇਖੀਏ ਤਾਂ congress ਨੇ ਸੰਤੋਖ ਚੌਧਰੀ ਦੇ ਪਰਿਵਾਰ ਤੋਂ ਅਲੱਗਾ ਹੁਣ charanjit singh channi ਨੂੰ ਇਸ ਸੀਟ ਉੱਤੇ ਬਿਠਾਉਣ ਦੀ ਗੱਲ ਕੀਤੀ ਹੈ, ਇਸ ਸੀਟ ਤੋਂ ਉਮੀਦਵਾਰੀ ਲੜਾਉਣ ਦੀ ਗੱਲ ਕੀਤੀ ਹੈ। ਹਾਲਾਂਕਿ ਲੰਘੇ ਸਮੇਂ ਦੇ ਵਿੱਚ ਜਿੰਨੀਆਂ ਰੈਲੀਆਂ ਹੋਈਆਂ, ਹਾਲ ਹੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਆਉਂਦੇ ਨੇ ਕਪੂਰਥਲੇ ਦੇ ਵਿੱਚ ਔਰ ਉੱਥੋਂ ਰੈਲੀ ਕੀਤੀ ਜਾਂਦੀ, ਉਸ ਦੌਰਾਨ ਚੌਧਰੀ ਸੰਤੋਖ ਸਿੰਘ ਦੇ ਧਰਮ ਪਤਨੀ ਕਰਮਜੀਤ ਕੌਰ ਚੌਧਰੀ ਉੱਥੇ ਜ਼ਰੂਰ ਨਜ਼ਰ ਆਉਂਦੇ ਨੇ ਔਰ ਹਰ ਕੋਈ ਇਹੀ ਅਨੁਮਾਨ ਲਗਾ ਰਿਹਾ ਹੁੰਦਾ ਕਿ congress ਪਾਰਟੀ ਵੱਲੋਂ ਕਰਮਜੀਤ ਕੌਰ ਚੌਧਰੀ ਨੂੰ ਹੀ ਸੀਟ ਜਿਹੜੀ ਦਿੱਤੀ ਜਾਵੇਗੀ, ਉਮੀਦਵਾਰ ਐਲਾਨਿਆ ਜਾਵੇਗਾ। ਪਰ ਦੂਜੇ ਪਾਸੇ ਹੁਣ ਚਰਚੇ ਹੋਰ ਹੁੰਦੇ ਨਜ਼ਰ ਆ ਰਹੇ, ਕਿਉਂਕਿ ਹਾਲ ਹੀ ਦੇ ਵਿੱਚ congress ਪਾਰਟੀ ਦੇ ਵੱਲੋਂ ਇੱਕ ਵੱਡੀ ਪਹਿਲ ਕਦਮੀ ਕੀਤੀ ਗਈ ਸੀ ਪਾਰਟੀ ਪੱਧਰ ਦੇ ਉੱਤੇ। ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ congress ਪਾਰਟੀ ਜਿਹੜੀ ਹੈ ਪੰਜਾਬ ਦੀ, ਉਹ ਇਹ ਦੇਖਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਪੰਜਾਬ ਦੇ ਲੋਕ ਚਾਹੁੰਦੇ ਕੀ ਨੇ ਔਰ ਖਾਸ ਕਰਕੇ ਇਹਨਾਂ ਹਲਕਿਆਂ ਦੇ ਲੋਕ ਚਾਹੁੰਦੇ ਕੀ ਨੇ। ਉਸੇ ਦੇ ਚੱਲਦੇ punjab congress ਦੇ ਸੀਨੀਅਰ ਲੀਡਰਸ ਔਰ congress ਹਾਈ ਕਮਾਨ ਵੱਲੋਂ ਭੇਜੇ ਗਏ ਦਵਿੰਦਰ ਯਾਦਵ ਜਿਹੜੇ ਨੇ ਉਹ ਪੰਜਾਬ ਭਰ ਦਾ ਭ੍ਰਮਣ ਕਰਦੇ ਨੇ। ਇਸੇ ਦੌਰਾਨ ਜਦੋਂ ਜਲੰਧਰ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਸਾਹਮਣੇ, ਜੋ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ, ਉਹਨਾਂ ਦੇ ਸਾਹਮਣੇ ਦੋ ਨਾਮ ਪੇਸ਼ ਆਉਂਦੇ ਨੇ। ਇੱਕ ਨਾਮ ਹੁੰਦਾ ਆ ਕਰਮਜੀਤ ਕੌਰ ਚੌਧਰੀ, ਚੌਧਰੀ ਸੰਤੋਖ ਸਿੰਘ ਦੇ ਪਤਨੀ ਦਾ, ਔਰ ਦੂਸਰਾ ਨਾਮ charanjit singh channi। ਆਖਿਰ charanjit singh channi ਨੂੰ ਕੀ ਜਲੰਧਰ ਦੇ ਲੋਕ, ਜਲੰਧਰ ਦੇ ਆਸ-ਪਾਸ ਦੇ ਲੋਕ ਜ਼ਿਆਦਾ ਪਸੰਦ ਕਰਦੇ ਨੇ? ਕੀ ਇਸ ਕਰਕੇ charanjit singh channi ਦਾ ਨਾਮ ਸਾਹਮਣੇ ਆ ਰਿਹਾ? ਹਾਲਾਂਕਿ charanjit singh channi Jalandhar ਲੋਕ ਸਭਾ ਹਲਕੇ ਤੋਂ ਚੋਣ ਲੜ ਸਕਦੇ ਨੇ, ਇਸ ਬਾਰੇ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ। charanjit singh channi ਉਹ ਜਿਹੜੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ, charanjit singh channi ਜਿਹੜੇ ਚਮਕੌਰ ਸਾਹਿਬ ਤੋਂ ਵਿਧਾਨ ਸਭਾ ਦੀ ਚੋਣ ਲੜਦੇ ਆਏ ਨੇ, ਔਰ ਉਹ charanjit singh channi ਹੁਣ ਜਲੰਧਰ ਤੋਂ ਲੋਕ ਸਭਾ ਦੀ ਚੋਣ ਲੜ ਸਕਦੇ ਨੇ। ਜੇ aam admi party ਦੀ ਗੱਲ ਕਰੀਏ ਤਾਂ ਸੁਸ਼ੀਲ ਕੁਮਾਰ ਰਿੰਕੂ ਵੀ ਥੋੜੇ ਬੈਕ ਫਰੰਟ ਦੇ ਉੱਤੇ ਨਜ਼ਰ ਆ ਰਹੇ ਨੇ। ਸੁਸ਼ੀਲ ਕੁਮਾਰ ਰਿੰਕੂ ਵੀ ਓਨੇ ਐਕਟਿਵ ਨਜ਼ਰ ਨਹੀਂ ਆ ਰਹੇ ਜਿੰਨੇ ਹਾਲਾਂਕਿ ਬਾਕੀ ਲੀਡਰਸ, ਬਾਕੀ ਪਾਰਟੀ ਦੇ ਆਗੂ ਨਜ਼ਰ ਆ ਰਹੇ ਨੇ। aam admi party ਦੇ ਬਾਰੇ ਵੀ ਸਵਾਲ ਖੜੇ ਹੋ ਰਹੇ ਨੇ, ਪਰ ਫਿਲਹਾਲ ਜਲੰਧਰ ਲੋਕ ਸਭਾ ਸੀਟ ਤੋਂ charanjit singh channi ਸਾਬਕਾ ਮੁੱਖ ਮੰਤਰੀ ਪੰਜਾਬ ਲੋਕ ਸਭਾ ਇਲੈਕਸ਼ਨਸ ਵਾਸਤੇ, ਲੋਕ ਸਭਾ ਚੋਣਾਂ ਵਾਸਤੇ ਉਮੀਦਵਾਰ ਹੋ ਸਕਦੇ ਨੇ। ਖੈਰ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਜਾਣਨ ਦੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਸ ਦਾ ਰਸਮੀ ਐਲਾਨ ਵੀ ਕਰ ਦਿੱਤਾ ਜਾਵੇ congress ਪਾਰਟੀ ਦੇ ਵੱਲੋਂ। ਜਦੋਂ ਆਪਣੇ ਉਮੀਦਵਾਰ ਐਲਾਨੇ ਜਾਣਗੇ ਉਦੋਂ ਵੀ congress ਪਾਰਟੀ ਵੱਲੋਂ ਇਸ ਗੱਲ ਦਾ ਐਲਾਨ ਕਰ ਦਿੱਤਾ ਜਾਵੇ। ਹਾਲਾਂਕਿ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਸੱਤ ਤੱਕ ਜਿਹੜੀ ਹੈ ਉਹ ਮਨਜ਼ੂਰੀ ਬਣ ਚੁੱਕੀ ਹੈ। congress ਪਾਰਟੀ ਦੇ ਵੱਲੋਂ ਅੰਦਰ ਖਾਤੇ ਸੱਤ ਉਮੀਦਵਾਰ ਚੁਣ ਲਏ ਗਏ ਨੇ, ਇਹ ਜ਼ਰੂਰ ਸੂਤਰਾਂ ਹਵਾਲੇ ਖਬਰ ਸਾਹਮਣੇ ਆ ਰਹੀ ਹੈ ਤੇ ਉਹਨਾਂ ਦੇ ਵਿੱਚੋਂ ਹੀ charanjit singh channi ਨੂੰ ਦੱਸਿਆ ਜਾ ਰਿਹਾ ਹੈ ਕਿ ਜਲੰਧਰ ਲੋਕ ਸਭਾ ਸੀਟ ਤੋਂ ਖੜਾਇਆ ਜਾ ਸਕਦਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਪਤਾ ਲੱਗ ਜਾਵੇਗਾ। ਫਿਲਹਾਲ ਆਉਂਦੇ ਕੁਝ ਸਮੇਂ ਦੇ ਵਿੱਚ ਹੋ ਸਕਦਾ ਕਿ congress ਪਾਰਟੀ ਆਪਣੇ ਉਮੀਦਵਾਰਾਂ ਦੀ ਸੂਚੀ ਜਿਹੜੀ ਹੈ ਪੰਜਾਬ ਤੋਂ ਉਹ ਐਲਾਨ ਦੇਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.